ਛਾਡ ਕੇ ਕਰੇ ਆਨ ਕੀ ਆਸ, ਤੇ ਨਰ ਦੋਜਖ ਜਾਏਂਗੇ ਸਤ ਪਾਚੇ ਰਵਿਦਾਸ।
ਪ੍ਰੇਮ ਪੰਥ
ਕੀ ਪਾਲਕੀ ਰਵਿਦਾਸ ਬੈਠਿਓ ਆਏ, ਸਾਚੇ ਸੁਆਮੀ ਮਿਲਨ ਕੋ ਆਨੰਦ ਕਹਿਓ ਨਾ ਜਾਏ।
ਐਸਾ ਚਾਹੂੰ
ਰਾਜ ਮੈਂ, ਨਾ ਮਿਲੇ ਸਭਨ ਕੋ ਅੰਨ। ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ।
ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਰਨ ਕਠਿਨ ਚਲਤ ਦਿਸਾ। ਜੋ ਪੈ ਹਮ ਨਾ ਪਾਪ ਕਰੰਤਾ, ਹੇ ਅਨੰਤਾ ਪਤਿਤ ਪਾਵਨ ਅੰਕੁਸ਼ ਸਿੰਦਰਾਉ। ਤੁਮ ਜੋ ਨਾਇਕ ਆਸ਼ੋ ਅੰਤਰਜਾਮੀ, ਪ੍ਰਭ ਤੇ ਜਨ ਜਾਨੀ ਸੁਆਮੀ ਜਗਤ ਸੁਆਮੀ ਸ੍ਰੀ ਰਾਧੇ ਮੁਖ ਵਿਚਾਰ ਦਿਓ ਰਵਿਦਾਸ ਨੂੰ ਸਮਝਾਵੇ ਕੋ। ਜਪੋ ਜੀ।
ਸਤਨਾਮ, ਸਤਨਾਮ।
ਹਰ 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 ਹਰੇ ਹਰ ਸਮਝਾਵੇ ਤਰੇ, ਹਰ ਕੇ ਨਾਮ ਕਬੀਰ ਜਾਗਰ, ਜਨਮ ਜਨਮ ਕੇ ਕਾਟੇ ਗਾਗਰ। ਨਿਮਿਤ ਨਾਮਦੇਵ ਦੂਧ ਪਿਆਇਆ, ਤਉ ਜਗ ਜਨਮ ਸੁਖ ਨਹੀਂ ਆਇਆ। ਜਨ ਰਵਿਦਾਸ ਰਾਮ ਰੰਗ ਰਾਤਾ, ਗੁਰ ਪ੍ਰਸਾਦ ਨਾਨਕ ਜਾਤਾ। ਜਪੋ ਜੀ।
ਸਤਨਾਮ, ਸਤਨਾਮ।
ਸੁਖ ਸਾਗਰ ਸੁਰਤਰ ਚਿੰਤਾ ਮਨ ਕਾਮਧੇਨ ਬਾਕਿਆਂ ਕੇ, ਚਾਰ ਪਦਾਰਥ ਅਸ਼ਟ ਦਸਾ ਸਿੱਧੀ ਨਵ ਕਰਤਲ ਤਾ ਕੇ। ਹਰ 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 ਨਾ ਜਪੇ ਰਸਨਾ ਪਰ ਸਭ ਤਿਆਗ, ਵਚਨ ਰਚਨਾ ਨਾਨਾ ਖਿਆਨ ਪੁਰਾਨ ਵੇਦ ਵਿੱਚ 34 ਅੱਖਰ ਮਾਹੀ। ਵਿਆਸ ਵਿਚਾਰ ਕਿਉ ਪਰਮਾਰ ਰਾਮ ਨਾਮ ਸਨਾਹੀ। ਸਹਿਜ ਸਮਾਦ ਉਪਾਦ ਵੱਡੇ ਬਾਗ ਲਾਗੀ, ਕਹਿ ਰਵਿਦਾਸ ਪ੍ਰਕਾਰ ਜਨਮ ਭਗਤੀ। ਜਪੋ ਜੀ।
ਸਤਨਾਮ, ਸਤਨਾਮ।
ਐਸੀ ਲਾਲਚ ਜੁਨ ਕੌਣ ਕਰੈ, ਗਰੀਬ ਨਵਾਜ ਸੁਣਿਆ ਮੇਰਾ ਮਾਥੇ ਛਤਰ ਹੈ। ਜਾ ਕੀ ਸੋ ਜਗਤ ਕੋ ਲਾਗੈ ਤਾਂ ਪਤ ਉਟਰੈ। ਨੀਚੇ ਊਚ ਕਰੇ ਮੇਰਾ ਗੁਣ ਕਾਹੂ ਤੇ ਨਾ ਡਰੈ। ਨਾਮਦੇਵ ਕਬੀਰ ਤੁਲਸ ਸਰਧਾ ਸਹਿ ਤਰੇ, ਕਹਿ ਰਵਿਦਾਸ ਹੋਏ ਸੰਤੋ ਹਰਿ ਜੀਉ ਤੇ ਸਭੇ ਸਰੇ। ਜਪੋ ਜੀ।
ਸਤਨਾਮ, ਸਤਨਾਮ।
ਦਾਰਿਦ ਦੇਖ ਸਭ ਕੋ ਹਸੈ, ਐਸੀ ਦਸ਼ਾ ਹਮਾਰੀ। ਅਸ਼ਟ ਦਸ਼ਾ ਸਿੱਧ ਕਰ ਤਲੇ ਸਭ ਕਿਰਪਾ ਤੁਮਾਰੀ। ਤੂੰ ਜਾਨ ਕਿਛ ਨਹੀਂ ਪਾਉ ਖੰਡਰ ਰਾਮ। ਸਗਲ ਜੀ ਸਰਨਾਗਤੀ ਪ੍ਰਭ ਪੂਰਨ ਕਾਮ, ਜੋ ਤੇਰੀ ਸਰਨਾਗਤਾ ਤੇ ਨਾਹੀ ਪਾਰ ਨਹੀਂ ਤੁਮ ਤੇ ਤਰੇ ਆਲਸ ਸੰਸਾਰ। ਕਹਿ ਰਵਿਦਾਸ ਕਥ ਕਥਾ ਬਹੁ ਕਾਇ ਕਰੀਜੈ, ਜੈਸਾ ਤੂੰ ਤੈਸਾ ਤੂੰ ਹੀ ਕਿਆ ਉਪਮਾ ਦੀਜੈ। ਜਪੋ ਜੀ।
ਸਤਨਾਮ, ਸਤਨਾਮ।
ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ, ਸਤਿਗੁਰੂ ਪਿੱਪਲਦਾਸ ਜੀ ਮਹਾਰਾਜ, ਗੁਰੂ ਸਵਾਮੀ ਸਰਵਨਦਾਸ ਜੀ ਮਹਾਰਾਜ, ਗੁਰੂ ਸਵਾਮੀ ਹਰੀਦਾਸ ਜੀ ਮਹਾਰਾਜ, ਗੁਰੂ ਸਵਾਮੀ ਗਰੀਬਦਾਸ ਜੀ ਮਹਾਰਾਜ, ਗੁਰਗੱਦੀ ਤੇ ਬਿਰਾਜਮਾਨ ਸਤਿਗੁਰੂ ਨਿਰੰਜਨ ਦਾਸ ਜੀ ਮਹਾਰਾਜ, ਕੌਮ ਦੇ ਮੁਨਸ਼ੀ ਸਵਾਮੀ ਰਾਮਾਨੰਦ ਜੀ ਮਹਾਰਾਜ, ਸਰਬ ਭੇਖ ਭਗਵਾਨ ਜੀ ਕੇ ਚਰਨ ਕਮਲ ਕਾ ਸਿਮਰ ਕਾ ਧਿਆਨ ਧਰ ਕੇ ਜਪੋ ਜੀ।
ਸਤਨਾਮ, ਸਤਨਾਮ।
ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਕੇ ਜਨਮ ਸਥਾਨ ਮੰਦਰ ਸੀਰ ਗੋਵਰਧਨਪੁਰ ਵਾਰਾਣਸੀ, ਬੇਗਮਪੁਰ ਹਰਿਦੁਆਰ, ਡੇਰਾ ਸੱਚਖੰਡ ਬੱਲਾ, ਸਮੂਹ ਗੁਰਧਾਮੋਂ ਕੇ ਦਰਸ਼ਨ ਦਾ ਧਿਆਨ ਧਰ ਕੇ ਜਪੋ ਜੀ।
ਸਤਨਾਮ, ਸਤਨਾਮ।
ਹਮ ਸਰ ਦੀਨ ਦਿਆਲ ਨਾ ਤੁਮ ਸਰ ਅਬ ਧਿਆਨ ਕਿਆ ਕੀਜੈ, ਬਚਨੀ ਤੋਰ ਮੋਰ ਮਨ ਮਾਨੇ ਜਨ ਕੋ ਦੀਜੈ। ਹਉ ਬਲ ਬਲ ਜਾਰ ਮੀਆ ਕਾਨੇ ਕਾਨ ਕਬਲ ਬੋਲ ਬੋਲ ਜਬ ਵਿਸ਼ੇ ਤੇ ਮਾਧਵ ਜਨ ਤੁ ਲੇਖੈ। ਕਹਿ ਰਵਿਦਾਸ ਸਾਧ ਸੰਗਤ ਜੀਵੋ ਚਿਤ ਪਿਓ ਦਰਸ਼ਨ ਦੇਖੇ। ਜਪੋ ਜੀ।
ਸਤਨਾਮ।
ਹੇ ਜਗਤਾਧੀਸ਼ਵਰ ਸਤਿਗੁਰੂ ਰਵਿਦਾਸ ਜੀ ਮਹਾਰਾਜ ਅੰਤਰਜਾਮੀ, ਆਪ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ, ਸੱਚੇ ਪਾਤਸ਼ਾਹ ਗੁਰੂ ਰਵਿਦਾਸ ਜੀ ਮਹਾਰਾਜ, ਆਪ ਜੀ ਦੇ ਚਰਨਾਂ ਦਾ ਓਟ ਆਸਰਾ ਲੈ ਕੇ ਸਤਿਗੁਰੂ ਰਵਿਦਾਸ ਜੀ ਮਹਾਰਾਜ ਔਰ ਸਰਪ੍ਰਸਤੀ ਸਤਿਗੁਰੂ ਨਿਰੰਜਨ ਦਾਸ ਜੀ ਮਹਾਰਾਜ ਜੀ, ਅਖਿਲ ਭਾਰਤੀ ਰਵਿਦਾਸੀਆ ਧਰਮ ਸੰਗਠਨ ਦੇ ਚੇਅਰਮੈਨ, ਉਹਨਾਂ ਦੇ ਅਸ਼ੀਰਵਾਦ ਸਦਕਾ ਮਹਾਰਾਜ ਜੀ, ਉਹਨਾਂ ਦੀ ਕਿਰਪਾ ਦੇ ਨਾਲ ਅੱਜ ਮਹਾਰਾਜ ਜੀ ਜਗਤਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੇ ਜਨਮ ਸਥਾਨ ਮੰਦਿਰ ਸ੍ਰੀ ਗੋਵਰਧਨਪੁਰ ਵਾਰਾਣਸੀ ਵਿਖੇ ਅੱਜ ਅਖਿਲ ਭਾਰਤੀ ਰਵਿਦਾਸੀਆ ਧਰਮ ਦੇ ਆਫਿਸ ਦੀ ਮਹਾਰਾਜ ਜੀ ਉਦਘਾਟਨ ਕਰਨ ਦੀ, ਹੈੱਡ ਆਫਿਸ ਦੀ ਮਹਾਰਾਜ ਜੀ ਆਗਿਆ ਮੰਗਦੇ ਹਾਂ। ਕਿਰਪਾ ਕਰਨੀ, ਇੱਥੇ ਸੇਵਾਦਾਰਾਂ ਨੂੰ ਸੇਵਾ ਕਰਨ ਦਾ ਬਲ ਬਖਸ਼ਿਸ਼ ਕਰਨਾ, ਆਪ ਜੀ ਦੇ ਮਿਸ਼ਨ ਦਾ ਪ੍ਰਚਾਰ ਪ੍ਰਸਾਰ ਪੂਰੇ ਵਿਸ਼ਵ ਦੇ ਵਿੱਚ ਮਹਾਰਾਜ ਜੀ ਹੋਵੇ। ਆਪ ਜੀ ਦੇ ਸੇਵਾਦਾਰ ਇਸੇ ਤਰ੍ਹਾਂ ਦਿਨ ਦੁੱਗਣੀਆਂ ਤਰੱਕੀਆਂ ਬਖਸ਼ਿਸ਼ ਕਰਨੀਆਂ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ, ਆਪ ਦੀ ਅੰਮ੍ਰਿਤਬਾਣੀ ਸਾਰੇ ਭਾਰਤ ਦੇ ਵਿੱਚ, ਵਿਦੇਸ਼ਾਂ ਵਿੱਚ ਜਾ ਕੇ ਮਹਾਰਾਜ ਸਾਰੀਆਂ ਸੰਗਤਾਂ ਲਾਭ ਲੈ ਸਕਣ। ਕਿਰਪਾ ਕਰਨੀ, ਜੋ ਸੇਵਾਦਾਰ ਇੱਥੇ ਸੇਵਾ ਕਰਨ ਉਹਨਾਂ ਨੂੰ ਤੰਦਰੁਸਤੀਆਂ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ। ਜਿਤਨੇ ਵੀ ਸੇਵਾਦਾਰ ਆਪ ਜੀ ਦੇ ਚਰਨਾਂ ਵਿੱਚ ਹਾਜ਼ਰ ਨੇ, ਸਭ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ। ਆਪ ਜੀ ਰਸਨਾ ਵਾਸਤੇ ਪ੍ਰਸ਼ਾਦ ਹਾਜ਼ਰ ਹੈ। ਕਹਿ ਰਵਿਦਾਸ ਨਾਮ ਤੇਰੋ ਆਰਤੀ, ਸਤਨਾਮ ਹੈ ਭੋਗ ਤੁਹਾਰੇ। ਭੋਗ ਲੱਗਿਆ ਪ੍ਰਸ਼ਾਦ ਸਾਧ ਸੰਗਤ ਵਰਤੇ। ਜੋ ਜੀ ਛਕੇ ਆਪਦਾ ਪਿੱਤਰ ਨਾਮ ਸਤਨਾਮ ਸਤਨਾਮ ਜਪੇ ਸੱਚੇ ਪਾਤਸ਼ਾਹ ਜੀ। ਇਸੇ ਤਰ੍ਹਾਂ ਆਪਣੇ ਦਰੋਂ ਘਰੋਂ ਨਾਮਦਾਨ ਸਤਸੰਗ ਸਾਰੇ ਗੁਰੂ ਪ੍ਰੇਮੀਆਂ ਨੂੰ ਬਖਸ਼ਦੇ ਰਹਿਣਾ, ਦਇਆ ਮਿਹਰ ਰੱਖਣੀ, ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ ਔਰ ਮਹਾਰਾਜ ਸਤਿਗੁਰੂ ਨਿਰੰਜਨ ਦਾਸ ਜੀ ਮਹਾਰਾਜ ਨੂੰ ਇਸੇ ਤਰ੍ਹਾਂ ਸਮਾਜ ਦੀ ਸੇਵਾ ਕਰਨ ਦਾ, ਜਨਤਾ ਦੇ ਆਰਦਨ ਦੀ ਸੇਵਾ ਕਰਨ ਦਾ ਕਿਰਪਾ ਬਲ ਬਖਸ਼ਿਸ਼ ਕਰਨੀ, ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ। ਇਸ ਵੇਲੇ ਅਰਦਾਸ ਸਤਿਗੁਰੂ ਰਵਿਦਾਸ ਜੀ ਮਹਾਰਾਜ, ਆਪ ਜੀ ਦੇ ਨਾਮ ਦੀ ਚੜ੍ਹਦੀ ਕਲਾ, ਤੇਰੇ
ਭਾਣੇ ਸਰਬੱਤ ਦਾ ਭਲਾ।
ਜੋ ਬੋਲੇ ਸੋ ਨਿਰਭੈ
ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ
ਸਰਵਨਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ ਕੌਮ ਦੇਵ ਰਿਸ਼ੀ ਸਵਾਮੀ
ਰਾਮਾਨੰਦ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ ਸਰਬ
ਭੇ ਭਗਵਾਨ ਕੀ ਜੈ।
ਧੰਨ ਸਤਨਾਮ।
ਸੋ ਹੀਰਾ ਛਾੜ ਕੇ ਚਲੇ ਆਨ ਕੀ ਆਸ, ਤੇ ਨਰ ਦੋਜਖ ਜਾਏਂਗੇ ਸਤ ਭਾਖੇ ਰਵਿਦਾਸ। ਜੋ ਬੋਲੇ ਸੋ ਨਿਰਭੈ ਸ਼੍ਰੀ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਸਰਵਨਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਕੀ ਜੈ। ਸ਼੍ਰੀ 108 ਸੰਤ ਨਿਰੰਜਨ ਦਾਸ ਜੀ, ਚੇਅਰਮੈਨ ਅਖਿਲ ਭਾਰਤੀ ਰਵਿਦਾਸੀਆ ਧਰਮ ਸੰਗਠਨ ਅਤੇ ਚੇਅਰਮੈਨ ਸ਼੍ਰੀ ਰਵਿਦਾਸ ਜਨਮ ਸਥਾਨ ਪਬਲਿਕ ਚੈਰੀਟੇਬਲ ਟਰਸਟ, ਉਹਨਾਂ ਵੱਲੋਂ ਅੱਜ ਨਵੇਂ ਸਾਲ ਤੇ, ਜੋ ਕਿ 2025 ਨਵੇਂ ਸਾਲ ਤੇ ਮਹਾਂਪੁਰਸ਼ਾਂ ਵੱਲੋਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਅਖਿਲ ਭਾਰਤੀ ਰਵਿਦਾਸੀਆ ਧਰਮ ਸੰਗਠਨ ਵੱਲੋਂ ਅਤੇ ਸਮੂਹ ਅਖਿਲ ਭਾਰਤੀ ਰਵਿਦਾਸੀਆ ਧਰਮ ਸੰਗਠਨ ਦੀ ਪੂਰੀ ਟੀਮ ਵੱਲੋਂ ਦੇਸ਼ ਵਿਦੇਸ਼ ਵਿੱਚ ਬੈਠੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ ਕਿ ਨਵਾਂ ਸਾਲ ਸਾਰੀਆਂ ਸੰਗਤਾਂ ਦੇ ਖੁਸ਼ੀਆਂ ਔਰ ਖੇੜਿਆਂ ਨਾਲ ਲੈ ਕੇ ਆਵੇ।